ਮੇਰੀ ਨਾਲ ਇੱਕ ਸ਼ਰਤ ਹੈ ਸ਼ਰਤ ਮੈਨੂੰ ਬੀਬੀ ਚਾਹੀਦੀ ਹੈ ਆਵੇ ਬੋਲੋ ਸਾਰਾ ਕੁਝ ਛੱਡੀ ਜਾਂਦਾ ਮਾਂ ਮੰਗਦਾ ਦੇ ਦਿਓ ਥੋੜੀ ਬੀਬੀ ਨਹੀਂ ਹੋਣੀ ਅੱਜ ਤੋਂ ਜਿਵੇਂ ਅੱਜ ਤੋਂ ਜ਼ਮੀਨ ਥੋੜੀ ਉਵੇਂ ਬੀਬੀ ਮੇਰੀ ਮੈਂ ਤੁਹਾਡੀ ਜ਼ਮੀਨ ਤਾਂ ਨਹੀਂ ਨਹੀਂ ਚਾਹਦਾ ਤੁਸੀਂ ਬੀਬੀ ਕੰਨੀਨਾ ਚਾਹਤਿਓ ਹੋ ਗਿਆ ਮਹਾਰਾਜਾ ਸਾਰਾ ਕੁਝ ਲਟਾ ਕੇ ਨਾ ਬੀਬੀ ਮਹਾਰਾਜਾ ਲੁੱਟਦੇ ਹੁੰਦੇ ਆ ਲਟਾਉਂਦੇ ਥੋੜੀ ਹੁੰਦੇ ਆ ਤੇਰਾ ਲਾਡਲਾ ਤਾਂ ਲੈ ਕੇ ਆਇਆ ਹੈ ਲਕੀਲਾ ਕਹੇ ਤੂੰ ਉਹੀ ਮਿਆਈ ਆ ਖੇਤ ਦੇ ਪੁੱਤਾਂ ਦੇ ਬਾਹਰ ਕਹਿੰਦੇ ਬੀਬੀ ਮਾਂ ਮਾਲਕੀ ਜਮਨਾਸੀ ਉਹ ਲੈ ਐ ਸਦਾ ਲੈ ਪਕੀ ਲਿਖਤ ਕਰਾ ਕੇ ਆ ਦੇਖ ਉਹ ਆਈ ਤੋਂ ਜੀ ਵੀ ਮੇਰੀ ਨਹੀਂ ਸਕਦਾ ਮਾਂ ਤੋਂ ਵੱਡਾ ਹੋ ਨਹੀਂ ਸਕਦਾ